ਆਹ ਫਿਗਰਸ ਹੈਗੀਆਂ ਜਿਹੜੀਆਂ 2011 ਦੇ ਅਫੀਸ਼ੀਅਲ ਫਿਗਰਸ ਹੈ। 2011 ਦੀ ਫਿਗਰਸ ਦੇ ਹਿਸਾਬ ਨਾਲ ਪੰਜਾਬ ਵਿੱਚ ਜਿਹੜੀ ਸਿੱਖ ਪੋਪੂਲੇਸ਼ਨ ਹੈ, that is around 58%, Hindu population is around 38.5%, Muslim population 2% ਦੇ ਆਸ-ਪਾਸ ਹੈ ਤੇ ਕ੍ਰਿਸਚੀਅਨ ਪੋਪੂਲੇਸ਼ਨ 1.26% ਹੈ ਤੇ ਬਾਕੀ ਜਿਹੜੇ ਹੋਰ ਛੋਟੇ ਧਰਮ ਹੈਗੇ ਆ, ਉਹਨਾਂ ਦੀ 0.64% ਜਿਹੜੀ ਹੈ ਉਹਨਾਂ ਦੀ ਪੋਪੂਲੇਸ਼ਨ ਹੈਗੀ। That is the illegal conversion ਜਿਹੜੀ ਸਾਰੇ ਕਿਤੇ ਪੰਜਾਬ ਵਿੱਚ ਕੀਤੀ ਜਾ ਰਹੀ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਰਿਲੀਜੀਅਸ ਜਿਹੜੇ ਪੈਸਟਰਸ, ਸੋ ਕਾਲਡ ਪੈਸਟਰਸ ਜਿਹੜੇ ਹੈਗੇ ਆ, ਉਹ ਐਕਟਿਵ ਹੋ ਚੁੱਕੇ ਆ ਤੇ according to unofficial estimate around 65,000 pastors ਜਿਹੜੇ ਹੈਗੇ ਆ, ਉਹ ਪੰਜਾਬ ਵਿੱਚ ਇਸ ਵੇਲੇ ਐਕਟਿਵ ਹੈ, ਜਿਹੜੇ ਇੰਡੀਪੈਂਡੈਂਟਲੀ ਆਪਣੀ ਆਪਣੀ ਆਰਗੇਨਾਈਜੇਸ਼ਨ, ਆਪਣੀ ਆਪਣੀ ਸੋ ਕਾਲਡ ਚਰਚਿਸ ਚਲਾ ਰਹੇ ਹੈ, ਜਿਨ੍ਹਾਂ ਦੀ ਕੋਈ ਸੈਂਟਰਲ ਬਾਡੀ ਨਹੀਂ ਹੈ, ਕੋਈ ਐਫੀਲੀਏਸ਼ਨ ਨਹੀਂ ਹੈ, ਕੋਈ ਉਹਨਾਂ ਦਾ ਕਾਮਨ ਟੈਕਸਟ ਨਹੀਂ ਹੈ ਤੇ ਕੋਈ ਵੀ ਬੰਦਾ ਆਪਣੇ ਹਿਸਾਬ ਨਾਲ ਕੋਈ ਵੀ ਚਰਚ ਖੋਲ੍ਹ ਕੇ ਆਪਣੇ ਹਿਸਾਬ ਨਾਲ ਚਰਚ ਚਲਾ ਰਿਹਾ ਹੈ। ਇਹਨੂੰ ਮੈਂ ਰਿਲੀਜੀਅਸ ਟੌਪਿਕ ਨਹੀਂ ਕਹੂੰਗਾ, because religion ਦੇਖੋ ਇਸ ਵਿੱਚ ਇਨਵੋਲਵਡ ਹੀ ਨਹੀਂ ਹੈ। Religion is just the victim of it. ਇਹ ਜਿਹੜਾ ਹੈਗਾ, it is a political and it is a economical issue ਤੇ ਆਪਾਂ ਇਹਨੂੰ ਉਸੇ ਤਰੀਕੇ ਸੇ ਇਹਨੂੰ ਐਡਰੈਸ ਕਰਾਂਗੇ। ਮੈਡੀਕਲ ਮਿਰੇਕਲਸ, ਮੈਡੀਕਲ ਮਿਰੇਕਲ ਦੇ ਨਾਮ ਤੇ ਹਜ਼ਾਰਾਂ ਵੀਡੀਓਜ਼ ਨੈਟ ਤੇ ਪਈਆਂ, ਹਜ਼ਾਰਾਂ ਫਲੈਕਸ ਸ਼ਹਿਰ ਵਿੱਚ ਲੱਗੇ ਪਏ ਆ, ਕਿਤੇ ਹਾਈਵੇ ਤੇ ਚੱਲ ਜਾਓ, ਸਾਰੇ ਕਿਤੇ ਪੋਸਟਰਸ ਲੱਗੇ ਹੋਏ ਆ ਕਿ ਮੈਡੀਕਲ ਮਿਰੇਕਲਸ ਕੀਤੇ ਜਾ ਰਹੇ ਹੈ। ਇਹ ਮੈਡੀਕਲ ਮਿਰੇਕਲ ਕੀ ਹੈ? ਇਹ ਮੈਡੀਕਲ ਮਿਰੇਕਲ ਇਹ ਹੈ ਕਿ ਅਗਲੇ ਕਹਿੰਦੇ ਆ ਕਿ ਤੁਸੀਂ ਸਾਡੇ ਕੋਲੇ ਆਓ, ਆਪਾਂ ਤੁਹਾਡੀ ਕਿਸੇ ਵੀ ਤਰੀਕੇ ਦੀ ਬਿਮਾਰੀ ਹੈ ਜਿਹੜੀ, ਅਸੀਂ ਉਹ ਠੀਕ ਕਰ ਦਿਆਂਗੇ। ਉਹ ਠੀਕ ਕਿਵੇਂ ਕਰਦੇ ਆ, ਮੈਨੂੰ ਵੀ ਨਹੀਂ ਪਤਾ, ਮੈਂ ਵੀ ਜਾਣਨਾ ਚਾਹੂੰਗਾ ਕਿ ਕੋਈ ਵੀ ਇਨਸਾਨ, ਇੰਡੀਆ ਦਾ ਕੋਈ ਵੀ ਸਿਟੀਜ਼ਨ ਐਦਾਂ ਦੇ ਰੋਂਗ ਦਾਅਵੇ ਨਹੀਂ ਕਰ ਸਕਦਾ। ਤੇ ਜੇ ਕੋਈ ਕਹਿ ਰਿਹਾ ਕਿ ਮੈਂ ਐਦਾਂ ਦੇ ਮੈਜਿਕ ਮਿਰੇਕਲਸ ਕਰਕੇ ਲੋਕਾਂ ਨੂੰ ਠੀਕ ਕਰ ਰਿਹਾ, that is 100% illegal. ਇਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਬੰਦੇ ਨੂੰ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਆਪਾਂ ਇੱਕ ਸਾਇੰਟੀਫਿਕ ਟੈਂਪਰ ਡਿਵੈਲਪ ਕਰਨਾ ਹੈ and we have to develop a spirit of humanism, inquiry and reform. Without a certified degree, without a registration, ਕੋਈ ਵੀ ਬੰਦਾ ਕਿਸੇ ਤਰੀਕੇ ਦਾ ਇਲਾਜ ਪੰਜਾਬ ਵਿੱਚ ਨਹੀਂ ਕਰ ਸਕਦਾ। ਲੇਕਿਨ ਹੈਰਾਨੀਜਨਕ ਗੱਲ ਇਹ ਹੈ ਕਿ ਇਹਨਾਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਹੋ ਰਿਹਾ। ਜੇ ਹਜ਼ਾਰਾਂ ਲੋਕਾਂ ਨੂੰ ਬੁਲਾ ਕੇ ਮੈਡੀਕਲ ਮਿਰੇਕਲਸ ਕੀਤੇ ਜਾ ਰਹੇ ਹੈ, ਮੈਂ ਸਵਾਲ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਸਾਡਾ ਸਿਵਲ ਸਰਜਨ ਕੀ ਕਰ ਰਿਹਾ ਹੈ? ਸਾਡਾ ਡੀਸੀ ਕੀ ਕਰ ਰਿਹਾ ਹੈ? ਸਾਡਾ ਪੁਲਿਸ ਕਮਿਸ਼ਨਰ ਕੀ ਕਰ ਰਹੇ ਹੈ? ਉਹ ਸਾਰਿਆਂ ਨੂੰ ਜੇ ਮੈਨੂੰ ਦਿਖ ਰਿਹਾ, ਤੁਹਾਨੂੰ ਸਭ ਨੂੰ ਦਿਖ ਰਿਹਾ ਹੈ, ਇੰਟਰਨੈਟ ਤੇ ਲੱਖਾਂ ਵਿਊਜ਼ ਆ, ਕੀ ਉਹ ਲੋਕ ਦੇਖ ਨਹੀਂ ਰਹੇ ਕਿ ਮੈਡੀਕਲ ਮਿਰੇਕਲਸ ਦੇ ਨਾਮ ਤੇ ਬਿਲਕੁਲ ਜਿਹੜਾ ਲੋਕਾਂ ਨੂੰ, ਗਰੀਬ ਤਬਕੇ ਨੂੰ ਧੋਖਾ ਦਿੱਤਾ ਜਾ ਰਿਹਾ ਹੈ? ਲੌਜਿਕ ਇਹ ਸੀ ਕਿ ਬਾਈ ਰਿਲੀਜਨ ਮੈਂ ਸਿੱਖ ਹਾਂ, ਜੇ ਮੈਨੂੰ ਸੋਚੋ ਗੁਰਦੁਆਰੇ ਜਾ ਕੇ ਜਾਂ ਆਪਣੇ ਜਿਹੜੇ ਗ੍ਰੰਥ ਪੜ੍ਹ ਕੇ ਮੈਨੂੰ ਜਿਹੜੀ ਆਪਾਂ ਕਹੀਏ ਸਪਿਰਚੁਅਲ ਸ਼ਾਂਤੀ ਨਹੀਂ ਮਿਲਦੀ, ਮੇਰੇ ਸਵਾਲਾਂ ਦੇ ਜਵਾਬ ਨਹੀਂ ਮਿਲਦੇ, ਉਹ ਸਾਰਾ ਪੜ੍ਹਨ ਤੋਂ ਬਾਅਦ ਜੇ ਮੈਂ ਕਿਤੇ ਹੋਰ ਰਿਲੀਜਨ ਵੱਲ ਜਾਵਾਂ, ਸੋਚੋ ਮੈਂ ਕੁਰਾਨ ਸ਼ਰੀਫ ਪੜ੍ਹਿਆ, ਮੇਰੇ ਸਾਰੇ ਜਿੰਨੇ ਸਵਾਲਾਂ ਦੇ ਜਵਾਬ ਜੇ ਮੈਨੂੰ ਮਿਲ ਗਏ, ਤਾਂ ਮੈਂ ਔਨ ਬੇਸਿਸ ਆਫ ਮੈਰਿਟ ਮੈਂ ਆਪਣਾ ਰਿਲੀਜਨ ਚੇਂਜ ਕਰ ਸਕਦਾ ਕਿ ਮੇਰੇ ਰਿਲੀਜਨ ਵਿੱਚ ਮੈਨੂੰ ਸੰਤੁਸ਼ਟੀ ਨਹੀਂ ਮਿਲੀ ਤੇ ਮੈਂ ਆਪਣਾ ਰਿਲੀਜਨ ਚੇਂਜ ਕਰ ਲਿਆ।
ਲੇਕਿਨ ਕਿਸੇ ਨੂੰ ਵਰਗਲਾ ਕੇ, ਕਿਸੇ ਨੂੰ ਪੈਸੇ ਦਾ ਲਾਲਚ ਦੇ ਕੇ, ਕਿਸੇ ਨੂੰ ਮੈਡੀਕਲ ਮਿਰੇਕਲਸ ਦਾ ਲਾਲਚ ਦੇ ਕੇ, ਕੋਅਰਸ਼ਨ ਨਾਲ, ਫਰਾਡ ਨਾਲ, ਐਲਿਓਰਮੈਂਟ ਨਾਲ ਤੇ ਮੈਡੀਕਲ ਮਿਰੇਕਲਸ ਸਪੈਸ਼ਲੀ, ਇਹਨਾਂ ਨਾਲ ਕਿਸੇ ਵੀ ਬੰਦੇ ਦਾ ਧਰਮ ਬਦਲਵਾਣਾ is 100% illegal and that needs to stop. ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿੰਨੇ ਸੋ ਕਾਲਡ ਪੈਸਟਰਸ ਪੰਜਾਬ ਵਿੱਚ ਹੈਗੇ ਆ, ਉਹਨਾਂ ਸਾਰਿਆਂ ਨੇ ਆਪਣੇ ਜਿਹੜੇ ਡੇਰਾਜ਼ ਹੈ, ਮੈਂ ਉਹਨਾਂ ਨੂੰ ਚਰਚਿਸ ਨਹੀਂ ਕਹੂੰਗਾ because ਚਰਚਿਸ ਨਾਲ ਉਹਨਾਂ ਦੀ ਕੋਈ ਐਫੀਲੀਏਸ਼ਨ ਨਹੀਂ ਹੈ, ਉਹਨਾਂ ਨੂੰ ਮੈਂ ਡੇਰਾਜ਼ ਕਹੂੰਗਾ। ਜਿਹੜੇ ਉਹ ਡੇਰਾਜ਼ ਹੈਗੇ ਆ, ਉਹ ਸਾਹਮਣੇ ਸਾਰਿਆਂ ਦੇ ਅੰਦਰ ਇੱਕ ਮੈਡੀਕਲ ਵਿੰਗ ਬਣਾਇਆ ਹੋਇਆ ਉਹਨਾਂ ਨੇ। ਉਸ ਮੈਡੀਕਲ ਵਿੰਗ ਦੇ ਅੰਦਰ ਕਿੰਨੇ ਲੋਕਾਂ ਨੂੰ ਬੁਲਾਇਆ ਜਾ ਰਿਹਾ ਕਿ ਅਸੀਂ ਤੁਹਾਡਾ ਕੋਈ ਵੀ ਜਿਹੜਾ ਇਲਾਜ ਅਸੀਂ ਕਰ ਦਿਆਂਗੇ, ਰਾਈਟ? ਤੇ ਇਹ ਜਿਹੜੀ ਗੱਲ ਹੈ, ਇਹ ਹੱਥੋਂ ਇੰਨੀ ਬਾਹਰ ਨਿਕਲ ਚੁੱਕੀ ਹੈ ਕਿ ਅੱਜ ਜੇ ਕੋਈ ਬਿਮਾਰ ਬੰਦਾ ਹੈਗਾ, ਉਹ ਹਸਪੀਟਲ ਜਾਣ ਦੀ ਜਗ੍ਹਾ ਉਹ ਡੇਰੇ ਪਹਿਲਾਂ ਜਾ ਰਿਹਾ, because ਉਹਨੂੰ ਲੱਗ ਰਿਹਾ ਡੇਰੇ ਜਾ ਕੇ ਸ਼ਾਇਦ ਮੇਰਾ ਇਲਾਜ ਪਹਿਲਾਂ ਹੋ ਜਾਏਗਾ, because Jalandhar ਦੇ ਸਭ ਤੋਂ ਜਿਹੜੇ ਆਪਾਂ ਕਹੀਏ ਵੱਡੇ ਪੈਸਟਰ ਪੰਜਾਬ ਦੇ ਉਹੀ ਹੈ। ਇਹ ਉਹਨਾਂ ਦੀ ਆਪਣੀ ਵੈਬਸਾਈਟ ਤੋਂ, ਆਪਣੇ YouTube channel ਤੋਂ, ਇਹ ਉਹਨਾਂ ਦੀਆਂ ਆਪਣੀਆਂ ਵੀਡੀਓਜ਼ ਹੈ ਜਿਹੜੀਆਂ ਉਹਨਾਂ ਨੇ ਆਪ ਹੀ ਅਪਲੋਡ ਕੀਤੀਆਂ ਹੋਈਆਂ, ਜਿਨ੍ਹਾਂ ਦੇ ਲੱਖਾਂ ਵਿਊਜ਼ ਆ। ਇਹਨਾਂ ਸਾਰਿਆਂ ਵਿੱਚ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਲਿਖਿਆ ਹੋਇਆ ਜੀ ਇਨਸਟੈਂਟ ਹੀਲਿੰਗ। ਇਨਸਟੈਂਟ ਹੀਲਿੰਗ ਮੇਰੇ ਖਿਆਲ ਨਾਲ ਸ਼ਾਇਦ ਕੋਈ ਵੀ ਡਾਕਟਰ ਕਹਿ ਦੇਗਾ, ਇਸ ਨਾਮ ਦੀ ਕੋਈ ਵੀ ਚੀਜ਼ ਨਹੀਂ ਹੁੰਦੀ। ਇਨਸਟੈਂਟ ਹੀਲਿੰਗ ਹੈਗੀ ਹੈ। Instant healed from disability of walking of past 4 years. ਜਿਹੜਾ ਬੰਦਾ 4 ਸਾਲ ਤੋਂ ਬੈੱਡ ਰਿਡਨ ਹੈ, ਚੱਲ ਨਹੀਂ ਪਾਇਆ, ਉਹਨਾਂ ਨੂੰ ਇਹ ਕਹਿ ਰਹੇ ਕਿ ਅਸੀਂ ਇੱਕ ਅਨੋਇੰਟਿਡ ਆਇਲ ਲਾ ਕੇ ਉਹਨੂੰ ਇੱਕ ਸੈਕਿੰਡ ਦੇ ਵਿੱਚ ਠੀਕ ਕਰਤਾ। Sister got instantly healed from arthritis of 2 years. ਜਿਹਨੂੰ 2 ਸਾਲ ਤੋਂ ਆਰਥਰਾਈਟਸ ਸੀਗਾ, ਉਹਦਾ ਇਹਨਾਂ ਨੇ ਇਲਾਜ ਕਰਤਾ ਤੇ ਇਲਾਜ ਉਹਨਾਂ ਨੇ ਸਿਰਫ ਕੀਤਾ ਨਹੀਂ, ਇਨਸਟੈਂਟਲੀ ਕਰਤਾ। ਅਨੋਇੰਟਿਡ ਆਇਲ ਲਾਇਆ, ਇੱਕ ਆਪਣੀ ਪ੍ਰੇਅਰ ਬੋਲੀ, ਨਾਲ ਦੀ ਨਾਲ 2 ਸਾਲ ਦਾ ਆਰਥਰਾਈਟਸ ਹੈ ਜਿਹੜਾ ਉਹ ਗਾਇਬ ਹੋ ਗਿਆ। Sister got blessed with twin boys, boy and a girl, ਠੀਕ ਹੈ ਨਾ, ਆਫਟਰ 5 ਇਅਰਸ ਆਫ ਮੈਰਿਜ। ਜਿਹਦੇ ਬੱਚਾ ਨਹੀਂ ਹੋ ਪਾ ਰਿਹਾ, ਉਹਦੇ ਇਹਨਾਂ ਦੇ ਅਨੋਇੰਟਿਡ ਆਇਲ ਨਾਲ ਤੇ ਇੱਕ ਮਿਰੇਕਲ ਨਾਲ ਉਹਨਾਂ ਦੇ ਬੱਚਾ ਵੀ ਇਹਨਾਂ ਨੇ ਕਰਵਾਤਾ। Testimony, sister got healed from abnormal menstrual condition. ਠੀਕ ਹੈ ਜੀ, ਇਹਦਾ ਇਲਾਜ ਆਪਣੇ ਅਨੋਇੰਟਿਡ ਆਇਲ ਨਾਲ ਨੇ, ਆਪਣੀ ਪ੍ਰੇਅਰ ਨਾਲ ਇਹਨਾਂ ਨੇ ਕਰਤਾ। Testimony, complicated baby girl delivery turn normal on the application of anointed oil. ਠੀਕ ਹੈ ਜੀ, it is one of the few things. Mother got healed from hip bone infection and blessed with her own house after 30 years. ਉਹਨਾਂ ਦਾ ਸਿਰਫ ਇਲਾਜ ਨਹੀਂ ਹੋਇਆ, ਉਹਨਾਂ ਨੂੰ ਇੱਕ ਘਰ ਵੀ ਮਿਲ ਗਿਆ। Testimony, blessed with twin boys as prophesied by apostle. ਜਿਵੇਂ ਉਹਨਾਂ ਨੇ ਕਿਹਾ ਸੀਗਾ, ਜਿਵੇਂ ਉਹਨਾਂ ਦੀ ਪ੍ਰੋਫੈਸੀ ਆਈ ਸੀ, ਉਸ ਹਿਸਾਬ ਨਾਲ ਟਵਿਨ ਬॉयਜ਼ ਦਾ ਵਰਦਾਨ ਇੱਕ ਲੇਡੀ ਨੂੰ ਮਿਲ ਗਿਆ। Testimony, lame stood up from wheelchair and started walking instantly. ਜਿਹੜਾ ਬੰਦਾ ਇਹਨਾਂ ਦੇ ਡੇਰੇ ਵਿੱਚ ਵੀਲਚੇਅਰ ਤੇ ਆਇਆ ਹੈ, ਜਿਹਦੇ ਤੁਹਾਨੂੰ ਪਤਾ ਹੀ ਹੋਵੇਗਾ, ਜਿਹੜਾ ਬੰਦਾ ਚੱਲ ਨਹੀਂ ਸਕਦਾ, ਉਹਦੀ ਮਸਕੂਲਰ ਡਿਸਟ੍ਰੋਫੀ ਇੰਨੀ ਹੋ ਜਾਂਦੀ ਹੈ ਕਿ ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹਦਾ ਇਲਾਜ ਵੀ ਕਰਦੀ ਹੈ ਨਾ, ਮਸਕੂਲਰ ਡਿਸਟ੍ਰੋਫੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਉਹਨੂੰ ਖੜੇ ਹੋਣ ਵਾਸਤੇ ਕਿੰਨੇ ਮਹੀਨਿਆਂ ਦੀ ਫਿਜ਼ੀਓਥੈਰੇਪੀ ਕਰਾਉਣੀ ਪਊਗੀ। ਉਸ ਤੋਂ ਬਾਅਦ ਉਹਦੇ ਮਸਲਸ ਜਿਹੜੇ, ਉਹਦੀ ਬੋਨਸ ਉਹਨੂੰ ਸਪੋਰਟ ਕਰਨਗੀਆਂ to be able to walk, ਤਾਂ ਕਿ ਉਹਦਾ ਭਾਰ ਲੈ ਸਕਣ। ਲੇਕਿਨ ਇੱਕ ਬੰਦਾ ਜਿਹੜਾ ਫੁੱਲ ਮਸਕੂਲਰ ਡਿਸਟ੍ਰੋਫੀ ਤੇ ਜਿਹੜਾ ਵੀਲ ਚੇਅਰ ਤੋਂ ਖੜਾ ਨਹੀਂ ਹੋ ਸਕਦਾ, ਉਹ ਇਹਨਾਂ ਦੇ ਡੇਰੇ 'ਚ ਆਇਆ ਤੇ ਇਹਨਾਂ ਨੇ ਇੱਕ ਸੈਕਿੰਡ ਵਿੱਚ ਉਹਨੂੰ ਬਿਲਕੁਲ ਚੰਗਾ ਕਰਤਾ। ਉਹ ਇਹ ਸਿਰਫ ਜਿਹੜੀਆਂ ਬਿਮਾਰੀਆਂ ਠੀਕ ਕਰਨ ਦਾ ਦਾਅਵਾ ਨਹੀਂ ਕਰਦੇ, ਇਹ ਇਹ ਵੀ ਦਾਅਵਾ ਕਰਦੇ ਆ ਕਿ ਜੇ ਕੋਈ ਬੰਦਾ ਮਰ ਗਿਆ, ਅਸੀਂ ਉਹਨੂੰ ਮਰੇ ਤੋਂ ਜ਼ਿੰਦਾ ਵੀ ਕਰ ਸਕਦੇ ਹਾਂ। ਗੱਲ ਮਤਲਬ ਇੱਥੇ ਤੱਕ ਪਹੁੰਚ ਗਈ ਹੈ ਕਿ ਪਹਿਲਾਂ ਤਾਂ ਚਲੋ ਡੇਰੇ ਤੇ ਬੁਲਾ ਕੇ ਉਹਨਾਂ ਦਾ ਇਲਾਜ ਕਰਦੇ ਸੀ, ਬਟ ਹੁਣ ਆਨਲਾਈਨ ਇਲਾਜ ਵੀ ਹੋਣਾ ਸਟਾਰਟ ਹੋ ਗਿਆ। ਜਿਹੜਾ ਇਲਾਜ ਹੁਣ WhatsApp ਤੇ ਵੀ ਹੋ ਸਕਦਾ, Zoom ਕਾਲ ਤੇ ਵੀ ਹੋ ਸਕਦਾ, Skype ਤੇ ਵੀ ਹੋ ਸਕਦਾ। ਤੇ ਹੁਣ ਇਹ ਕਹਿੰਦੇ ਕਿ ਅਸੀਂ ਕਾਲ ਕਰੋ, ਤੁਸੀਂ ਲੈਪਟਾਪ ਨੂੰ ਹੱਥ ਲਾਓ, ਹੱਥ ਨਾਲ ਹੀ ਬੈਠੇ ਸਾਰੀ ਦੁਨੀਆ ਵਿੱਚ ਜਿਹੜੇ ਬੰਦੇ ਬੈਠੇ ਹੈ, ਉਹਨਾਂ ਦੀ ਹੀਲਿੰਗ ਹੋ ਗਈ ਹੈ। ਕਸਟਮਰ ਕੇਅਰ ਨੰਬਰ ਜਾਂ ਪ੍ਰੇਅਰ, ਜਿਹੜੀ ਇਨਸਟੈਂਟ ਪ੍ਰੇਅਰ ਨੰਬਰ ਸਟਾਰਟ ਹੋ ਗਿਆ ਕਿ ਤੁਹਾਨੂੰ ਜੇ ਇੱਕਦਮ ਕਿਤੇ ਲੋੜ ਹੈ, ਤੁਹਾਡੇ ਹੈਡ ਮੇਰਾ ਸੋਚੋ ਸਿਰ ਦਰਦ ਹੋ ਰਿਹਾ, ਕੰਬੀਫਲੈਮ ਲੈਣ ਦੀ ਜਗ੍ਹਾ ਮੈਂ ਉਹਨਾਂ ਨੂੰ ਕਾਲ ਕਰ ਸਕਦਾ ਜੀ ਕਿ ਮੈਂ 100 ਰੁਪਏ ਭੇਜੇ ਆ ਜੀਪੇ ਤੇ, ਤੇ ਮੇਰੀ ਛੋਟੀ ਜਿਹੀ ਪ੍ਰੇਅਰ ਕਰਵਾ ਦਿਓ, ਉਹਦੇ ਨਾਲ ਮੇਰੀ ਹੈਡੇਕ ਠੀਕ ਹੋ ਜਾਏਗੀ। ਤੇ ਜਿਹੜੇ ਵੀ ਸਾਡੇ ਸਮੁਦਾਇ ਦੇ ਲੋਕ, ਮੋਸਟਲੀ ਸਾਡੇ ਜੇ ਕੋਈ ਵੀ SC, ST, OBC ਹੈ, ਉਹਨਾਂ ਨੂੰ ਸਾਡੇ ਕੰਟਰੀ ਵਿੱਚ ਰਿਜ਼ਰਵੇਸ਼ਨ ਦਿੱਤੀ ਗਈ ਹੈ। ਉਹ ਰਿਜ਼ਰਵੇਸ਼ਨ ਜਿਹੜੀ ਹੈਗੀ ਹੈ, ਉਹਨਾਂ ਨੂੰ ਬੜੇ ਬੈਨੀਫਿਟਸ ਪ੍ਰੋਵਾਈਡ ਕਰਦੀ ਹੈ, ਜਿਹੜੀ ਉਹਨਾਂ ਨੂੰ ਐਜੂਕੇਸ਼ਨ ਵਿੱਚ, ਹੈਲਥ ਕੇਅਰ ਵਿੱਚ, ਪ੍ਰਮੋਸ਼ਨ ਵਿੱਚ, ਉਹਨਾਂ ਨੂੰ ਕਾਫੀ ਚੀਜ਼ਾਂ ਵਿੱਚ ਉਹਨਾਂ ਦੀ ਮਦਦ ਹੁੰਦੀ ਹੈ। ਬਟ ਇਹ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋਏਗਾ ਕਿ ਜਿਹੜੇ ਵੀ ਬੰਦੇ ਇਹਨਾਂ ਨੂੰ ਕਨਵਰਟ ਕਰ ਰਹੇ ਹੈ, ਇਹ ਕਨਵਰਜਨ ਤੋਂ ਬਾਅਦ ਇਹ ਸਿਰਫ ਪ੍ਰੈਕਟੀਕਲੀ ਕਨਵਰਟ ਹੋ ਰਹੇ ਹੈ, ਚਰਚ ਵਿੱਚ ਜਾਣਗੇ, ਆਪਣਾ ਧਰਮ ਛੱਡ ਦੇਣਗੇ, ਲੇਕਿਨ ਇਹ ਔਨ ਪੇਪਰ ਇਹਦੀ ਕੋਈ ਕਨਵਰਜਨ ਨਹੀਂ ਹੋ ਰਹੀ। They are still taking the benefits of reservation, ਲੇਕਿਨ ਜਿਹੜਾ ਧਰਮ ਸੀਗਾ ਜਿਸ ਵਿੱਚ ਰਿਜ਼ਰਵੇਸ਼ਨ ਮਿਲਦੀ ਪਈ ਸੀ, ਉਹ ਧਰਮ ਇਹਨਾਂ ਨੇ ਛੱਡਤਾ। ਭਾਵੇਂ ਹਿੰਦੂ ਧਰਮ ਹੈ, ਭਾਵੇਂ ਸਿੱਖ ਧਰਮ ਹੈ, ਜਿਸ 'ਚੋਂ ਵੀ ਕਨਵਰਟ ਹੋਇਆ ਹੈ, ਜਿਸ 'ਚੋਂ ਤੁਹਾਨੂੰ ਰਿਜ਼ਰਵੇਸ਼ਨ ਦਾ ਬੈਨੀਫਿਟ ਮਿਲ ਰਿਹਾ ਹੈ, ਉਹਨਾਂ ਨੇ ਉਹ ਧਰਮ ਛੱਡਤਾ ਹੈ, ਲੇਕਿਨ ਉਹਦਾ ਰਿਜ਼ਰਵੇਸ਼ਨ ਦਾ ਜਿਹੜਾ ਬੈਨੀਫਿਟ ਹੈ, ਉਹ ਨਹੀਂ ਛੱਡਿਆ।
ਸਰ, ਧਰਮ ਨਹੀਂ ਛੱਡਦੇ, ਉਹ ਬੈਪਟਿਜ਼ਮ ਲੈਂਦੇ ਹੀ ਨਹੀਂ ਆ।
ਭਾਜੀ ਦੇਖੋ, ਇੱਕ ਬੰਦਾ ਇੱਕੋ ਹੀ ਧਰਮ ਫੋਲੋ ਕਰਦਾ ਹੈ। ਜੇ ਤੁਸੀਂ ਚਰਚ ਜਾਂਦੇ ਹੋ, ਤੁਸੀਂ ਚਰਚ ਨੂੰ ਫੋਲੋ ਕਰ ਰਹੇ ਹੋ, that is your ਧਰਮ।
ਸਰ, ਫੋਲੋ ਨੂੰ ਤਾਂ ਆਪਾਂ ਰੋਕ ਹੀ ਨਹੀਂ ਸਕਦੇ। ਸਰ, ਫੋਲੋ ਨੂੰ ਤਾਂ ਆਪਾਂ ਰੋਕ ਹੀ ਨਹੀਂ ਸਕਦੇ।
That should be on paper also.
Sir,
You can not ਦੋ ਬੇੜੀਆਂ 'ਚ ਪੈਰ ਰੱਖ ਕੇ ਤੁਸੀਂ ਨਹੀਂ ਚੱਲ ਸਕਦੇ, ਮੈਂ ਇਹਦਾ ਬੈਨੀਫਿਟ ਵੀ ਲੈਣਾ, ਇਹਦਾ ਵੀ ਲੈਣਾ, ਇਹਦਾ ਵੀ ਲੈਣਾ।
ਸਰ, ਜਦੋਂ ਬੈਪਟਿਜ਼ਮ ਲਿਆ ਹੀ ਨਹੀਂ ਆ। ਸਰ, ਮੈਂ ਚਰਚ ਜਾ ਰਿਹਾ, ਸਪੋਜ਼ ਮੈਂ ਮੰਦਰ ਵੀ ਜਾਂਦਾ, ਮੈਂ ਚਰਚ ਜਾ ਰਿਹਾ ਤੇ ਮੈਂ ਬੈਪਟਿਜ਼ਮ ਲਿਆ ਹੀ ਨਹੀਂ ਆ, ਮੇਰੇ ਦਿਲ ਨੂੰ ਸਕੂਨ ਮਿਲਦਾ, ਮੈਂ ਉੱਥੇ ਬਹਿੰਦਾ ਜਾ ਕੇ।
ਹਾਂਜੀ। ਹਾਂਜੀ। ਭਾਈ, ਤੁਹਾਡੇ ਵਰਗੇ ਲੋਕ ਬਹੁਤ ਘੱਟ ਹੈ ਜਿਨ੍ਹਾਂ ਨੂੰ ਸਿਰਫ ਐਵੇਂ ਸਕੂਨ ਹੀ ਮਿਲ ਰਿਹਾ।
ਸਰ, ਮੈਂ ਜਿਹੜਾ ਕੁਐਸਚਨ ਪੁੱਛਿਆ ਉਹਦਾ ਜਵਾਬ ਦਿਓ, ਮੇਰੇ ਵਰਗੇ ਬੰਦਿਆਂ ਦਾ ਤਾਂ ਮੈਨੂੰ ਚਾਹੀਦਾ ਹੀ ਨਹੀਂ।
ਮੇਰੇ ਖਿਆਲ ਨਾਲ 0.001% ਹੋਣਗੇ। ਹਾਂ, ਬਹੁਤ ਜਿਹੜਾ ਇਸ਼ੂ ਹੈ, it is related to a lot of other people, ਠੀਕ ਹੈ? ਤੇ ਮੋਸਟਲੀ ਦੇਖੋ, ਸਾਰਿਆਂ ਨੂੰ ਪਤਾ ਹੈ ਕੀ ਹੋ ਰਿਹਾ ਹੈ।
ਬਟ ਸਰ, ਰਿਜ਼ਰਵੇਸ਼ਨ ਵਾਲਾ ਵਰਡ ਥੋੜਾ ਜਿਹਾ ਤੁਹਾਨੂੰ ਲੱਗਦਾ ਨਹੀਂ ਕਿ ਕਾਫੀ ਸਾਰੇ ਲੋਕ ਇਦਾਂ ਦੇ ਵੀ ਤਾਂ ਹੋ ਸਕਦੇ, ਮੇਰੇ ਵਰਗੇ ਵੀ ਤਾਂ ਹੋ ਸਕਦੇ, ਜਿਨ੍ਹਾਂ ਨੂੰ ਖੁਸ਼ੀ ਮਿਲਦੀ ਹੋਵੇ ਜਾਂ ਕੁਝ ਫਾਇਦਾ ਲੱਗਦਾ ਹੋਵੇ, ਉਹ ਤਾਂ ਜਾਂਦੇ ਹੋਣ, ਲੇਕਿਨ ਧਰਮ ਹੀ ਨਹੀਂ ਚੇਂਜ ਕੀਤਾ ਹੋਵੇ?
ਹਾਂਜੀ। ਭਾਜੀ, ਤੁਸੀਂ ਸਿਰਫ ਦੇਖੋ, ਯੂ ਆਰ, ਮੇਰੇ 4 ਲੱਖ ਬੰਦੇ ਸੰਡੇ ਨੂੰ ਮੇਰੇ ਮਾਸ ਤੇ ਜ਼ਰੂਰ ਆਉਂਦੇ ਆ।
ਅਨਾਈ ਹੈ।
ਅਸੀਂ ਇੰਨੇ ਬੰਦੇ ਕਨਵਰਟ ਵੀ ਕਰਾਤੇ ਸੀ, ਸਾਰਿਆਂ ਨੂੰ ਕ੍ਰਿਸਚੀਅਨਸ ਬਣਾਤਾ, ਸਾਰਿਆਂ ਦੇ ਘਰ ਦੇ ਬਾਹਰ ਕ੍ਰਾਸ ਲੱਗਾ ਹੈ। ਹਰ ਬੰਦਾ ਜਿਹੜਾ ਹੈਗਾ, ਉਹਨਾਂ ਨੇ ਆਪਣੇ ਘਰ ਚੋਂ ਜਿੰਨੇ ਸਿੱਖ ਸਕ੍ਰਿਪਚਰ ਸੀ ਕੱਢਤੇ, ਹਿੰਦੂ ਜਿੰਨੇ ਆਪਣੀ ਗੋਡਸ ਗੋਡੈਸਸ ਦੇ ਕੋਈ ਮੂਰਤੀਆਂ ਸੀਗੀਆਂ ਕੱਢਤੀਆਂ, ਠੀਕ ਹੈ ਨਾ? ਪ੍ਰਸ਼ਾਦ ਲੈਣਾ ਛੱਡਤਾ, ਹੋਰ ਆਪਣਾ ਧਰਮ ਛੱਡਣਾ ਕੀ ਹੁੰਦਾ, ਮੈਨੂੰ ਦੱਸੋ।
ਸਰ, ਤੁਸੀਂ ਇਹ ਕਹਿੰਦੇ
ਸਰ, ਤੁਸੀਂ ਕਦੇ ਇਸ
ਧਰਮ
ਕਿ ਜਿੰਨੇ ਬੰਦਿਆਂ ਦੇ ਮੋਹਰੇ ਲੱਗ ਜਾਏ।
ਗੱਲ ਨਾਲ ਪਿੱਛੇ ਵੀ ਗਏ ਹੋ?
ਭਾਜੀ, 2 ਮਿੰਟ ਪਲੀਜ਼ ਦਿਓ, ਆਪਾਂ
ਇੱਕ ਇੱਕ ਸੈਕਿੰਡ।
ਇੱਕ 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 ਕਰਕੇ ਜਿਹਨੇ ਜਿਹਨੇ ਕੁਐਸਚਨ, ਇੱਕ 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 ਕਰਕੇ।
ਥੋੜਾ ਜਿਹਾ ਅੱਗੇ ਵਧੀਏ, ਸਾਰੇ ਸਵਾਲ ਆਪਾਂ ਲਵਾਂਗੇ। ਮੇਰੀ ਪਲੀਜ਼ ਰਿਕੁਐਸਟ ਹੈ, ਪਲੀਜ਼ ਮੇਰੀ
ਸਰ, ਇਹ ਬਹੁਤ ਸੀਰੀਅਸ ਮੈਟਰ ਆ।
ਆਪਾਂ ਬੈਠੇ ਜੀ ਇੱਥੇ, ਕੋਈ ਨਹੀਂ।
ਰਿਕੁਐਸਟ ਹੈ।
ਜਿਹੜੀ ਇਹ ਗੱਲ ਕਹੀ ਤੁਸੀਂ, ਬਹੁਤ ਸੀਰੀਅਸ ਮੈਟਰ ਆ, ਪਬਲਿਕਲੀ।
ਨਹੀਂ ਨਹੀਂ, ਸਾਰੇ ਆਪਾਂ ਬਹੁਤ ਸੀਰੀਅਸ ਮੈਟਰ ਹੈ, ਅਸੀਂ ਤਾਂ ਹੀ ਇਸ ਰਿਗਾਰਡਿੰਗ ਆਏ ਹਾਂ।
ਤੇ ਪਲੀਜ਼ ਸਾਰਿਆਂ ਦੇ ਸਾਰਿਆਂ ਦੇ ਕੁਐਸਚਨ ਹੈ, ਬਾਕੀਆਂ ਨੂੰ ਵੀ ਮੌਕਾ ਦਿਓ ਪਲੀਜ਼, ਬਾਕੀਆਂ ਨੂੰ ਵੀ ਮੌਕਾ ਦਿਓ।
ਤੁਸੀਂ ਮੰਨਦੇ ਹੋ ਨਾ ਸੀਰੀਅਸ ਹੈ? ਬਿਲਕੁਲ ਸੀਰੀਅਸ ਮੈਟਰ ਹੈ ਜੀ।
ਇਹ ਜਿਹੜੀ ਰਿਜ਼ਰਵੇਸ਼ਨ ਹੈਗੀ ਹੈ, ਔਨ ਪੇਪਰ ਉਹਦੇ ਬੈਨੀਫਿਟਸ ਵੀ ਲਈ ਜਾ ਰਹੇ ਹੈ, which is according to me not only illegal, it is very unethical also, ਕਿਉਂਕਿ ਜਿਹੜਾ ਰਿਲੀਜਨ ਤੁਹਾਨੂੰ ਨਹੀਂ ਪਸੰਦ, ਜਿਹੜਾ ਰਿਲੀਜਨ ਤੁਸੀਂ ਛੱਡਤਾ, ਚਲੋ ਜੀ, ਡਿਊ ਟੂ ਵਾਟਐਵਰ ਰੀਜ਼ਨ ਤੁਸੀਂ ਛੱਡਤਾ, ਤੁਸੀਂ ਉਹਦੇ ਬੈਨੀਫਿਟਸ ਨਹੀਂ ਲੈ ਸਕਦੇ। It is unethical. ਜਿਹੜਾ ਰਿਲੀਜਨ ਛੱਡਤਾ, ਉਹਨੂੰ ਛੱਡ ਦਿਓ, ਉਹਦੇ ਬੈਨੀਫਿਟਸ ਵੀ ਛੱਡ ਦਿਓ, ਪ੍ਰੋਜ਼ ਐਂਡ ਕੌਨਸ ਜੋ ਹੈ ਸਾਰੇ ਛੱਡ ਦਿਓ। ਆਪਣਾ ਜਿਹੜਾ ਨਵਾਂ ਧਰਮ ਅਪਣਾਇਆ ਹੈ, ਉਸ ਵਿੱਚ ਜੋ ਤੁਹਾਨੂੰ ਬੈਨੀਫਿਟ ਮਿਲ ਰਿਹਾ, ਉਹ ਜ਼ਰੂਰ ਲਓ।
ਸਰ, ਜਿਹੜਾ ਤੁਸੀਂ ਅੱਜ ਪ੍ਰੈਸ ਨੋਟ ਲਈ ਹੈ, ਜਿਹੜਾ ਅੱਜ ਮੈਸੇਜ ਆਇਆ, ਉਹਦੇ ਵਿੱਚ ਲਿਖਿਆ ਗਿਆ ਇਲੀਗਲ ਪਾਸਟਰ।
ਕਨਵਰਸ਼ਨਸ, ਕਨਵਰਸ਼ਨਸ।
ਤੁਸੀਂ ਤੁਹਾਡੇ ਕੋਲ ਜਿਹੜੇ ਆਪਾਂ ਜਿਹੜੀ ਇੰਟਰਸਟਿੰਗ ਗੱਲ ਤੁਸੀਂ ਤਾਂ ਤੁਹਾਡੇ ਕੋਲ ਕੋਈ ਡੇਟਾ ਹੈਗਾ?
ਜੀ।
ਭਾਜੀ, ਅਸੀਂ ਸਾਰਾ ਡੇਟਾ ਲੈ ਕੇ ਆਵਾਂਗੇ ਆਪਾਂ। ਤੁਸੀਂ ਪਲੀਜ਼ ਥੋੜੀ ਜਿਹੀ ਪੇਸ਼ੈਂਸ ਰੱਖੋ, ਸਾਰਾ ਡੇਟਾ ਵੀ ਆਏਗਾ, ਬੰਦੇ ਵੀ ਆਣਗੇ।
ਤੁਹਾਡੇ ਕੋਲ ਡੇਟਾ ਜਿਹੜਾ ਇਸ ਵੇਲੇ ਜਿਹੜਾ
ਭਾਈ ਸਾਹਿਬ, ਗੱਲ ਖਤਮ ਕਰ।
ਭਾਜੀ, ਪਲੀਜ਼ ਕਰ ਲੈਣ ਦਿਓ।
Please, request you all, please.
ਦੂਸਰਾ ਦੇਖੋ, ਇੱਕ ਬੜਾ ਇੰਪੋਰਟੈਂਟ ਮੁੱਦਾ ਇਹ ਹੈ ਕਿ ਬੜੇ ਸਾਰੇ ਫੋਰਨ ਪੈਸਟਰਸ ਜਿਹੜੇ ਹੈਗੇ ਆ, ਇੰਡੀਆ ਵਿੱਚ ਆ ਕੇ, ਪੰਜਾਬ ਵਿੱਚ ਸਪੈਸ਼ਲੀ ਆ ਕੇ ਪ੍ਰੀਚਿੰਗ ਕਰਦੇ ਪਏ ਆ। ਜਿੰਨੇ ਡੇਰੇ ਹੈਗੇ ਆ, ਉੱਥੋਂ ਅਫਰੀਕਾ ਤੋਂ ਕਾਫੀ ਪ੍ਰੀਚਰਸ ਇਸ ਵੇਲੇ ਜਿਹੜੇ ਹੈਗੇ ਆ, ਡੇਰਿਆਂ ਤੇ ਆ ਰਹੇ ਆ। ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਇੰਡੀਆ ਵਿੱਚ ਆਉਣ ਵਾਸਤੇ ਤੁਹਾਡੀ ਵੀਜ਼ਾ ਰਿਕੁਆਇਰਮੈਂਟ ਹੁੰਦੀ ਹੈ, ਠੀਕ ਹੈ ਨਾ? ਵੀਜ਼ਾ ਜੇ ਤੁਸੀਂ ਲੈਣਾ, ਵੀਜ਼ਾ ਦੇ ਅਲੱਗ-ਅਲੱਗ ਤਰੀਕੇ ਦੇ ਵੀਜ਼ੇ ਹੁੰਦੇ ਆ। ਟੂਰਿਸਟ ਵੀਜ਼ਾ ਹੁੰਦਾ ਹੈ, ਬਿਜ਼ਨਸ ਵੀਜ਼ਾ ਹੁੰਦਾ ਹੈ, entry visa, transit visa, conference visa, medical visa। ਜੇ ਕਿਸੇ ਮਿਸ਼ਨਰੀ ਨੇ ਆ ਕੇ ਇੰਡੀਆ ਵਿੱਚ ਕੋਈ ਮਿਸ਼ਨਰੀ ਕੰਮ ਕਰਨਾ ਹੈ, ਉਹਨੇ ਇਹਨਾਂ ਪ੍ਰੇਅਰਸ ਦਾ ਪਾਰਟ ਬਣਨਾ ਹੈ, ਉਹਨਾਂ ਨੇ ਲੋਕਾਂ ਨੂੰ ਕਨਵਰਟ ਕਰਾਉਣਾ ਹੈ ਜਾਂ ਉਹਨੇ ਰਿਲੀਜੀਅਸ ਸਮਾਗਮ ਕੋਈ ਅਟੈਂਡ ਕਰਨਾ ਹੈ, ਉਹਨਾਂ ਨੂੰ ਮਿਸ਼ਨਰੀ ਵੀਜ਼ਾ ਚਾਹੀਦਾ। ਮਿਸ਼ਨਰੀ ਵੀਜ਼ਾ ਜਿਹੜਾ ਹੈਗਾ ਹੈ, ਤੁਸੀਂ ਇੰਡੀਆ ਦੇ ਵੈਬਸਾਈਟ ਤੇ ਜਾ ਕੇ ਵੀ ਦੇਖ ਸਕਦੇ ਹੋ। ਜਿਹੜਾ ਮਿਸ਼ਨਰੀ ਵੀਜ਼ਾ ਹੈਗਾ, ਅਕੋਰਡਿੰਗ ਟੂ my information, ਪਿਛਲੇ 40-50 ਸਾਲਾਂ ਵਿੱਚ ਮਿਸ਼ਨਰੀ ਵੀਜ਼ਾ ਸਾਡੀ ਗਵਰਨਮੈਂਟ ਵੱਲੋਂ ਕਿਸੇ ਨੂੰ ਨਹੀਂ ਦਿੱਤਾ ਗਿਆ। ਲੇਕਿਨ ਇਹ ਲੋਕ ਫੇਰ ਵੀ ਆ ਰਹੇ ਹਨ, ਧਰਮ ਪ੍ਰਚਾਰ ਕਰ ਰਹੇ ਹਨ, ਲੋਕਾਂ ਨੂੰ ਕਨਵਰਟ ਕਰਵਾ ਰਹੇ ਹਨ, ਠੀਕ ਹੈ ਨਾ? ਇਹ ਜਿਹੜਾ ਹੈਗਾ, it is not only a violation of visa laws, ਇਹਦੀ 5 ਸਾਲ ਦੀ ਕੈਦ ਹੈ ਤੇ ਬੰਦਾ ਜਿਹੜਾ ਹੈਗਾ ਉਹਨੂੰ ਬਲੈਕ ਲਿਸਟ ਵੀ ਕੀਤਾ ਜਾ ਸਕਦਾ ਹੈ। ਸਾਰੇ ਡੇਰੇ ਮੋਸਟਲੀ ਜਿਹੜਾ ਰੂਰਲ ਏਰੀਆ ਉੱਥੇ ਬਣਦੇ ਪਏ ਹੈ। ਇਹ ਜਿਹੜਾ ਡੇਰਾ ਇੱਕ ਬੇਸਿਕਲੀ ਇੱਕ ਅਸੀਂ ਕਹੀਏ ਕਿ 1 ਏਕੜ ਤੋਂ ਸ਼ੁਰੂ ਹੁੰਦਾ ਹੈ, 1 ਏਕੜ ਤੋਂ ਵੱਧਦੇ ਵੱਧਦੇ ਆਸ-ਪਾਸ, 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 ਆਸ-ਪਾਸ ਕਰਦੇ ਇਹ 50-100 ਏਕੜ ਦੇ ਬਣ ਜਾਂਦੇ, ਠੀਕ ਹੈ ਨਾ? ਪਹਿਲੀ ਗੱਲ ਤਾਂ ਜਿਹੜਾ ਫਰਟਾਈਲ ਲੈਂਡ ਹੈ, ਜਿਹੜਾ ਵਾਹੀਯੋਗ ਲੈਂਡ ਹੈ, ਉਸ ਤੇ ਕੰਸਟਰਕਸ਼ਨ ਕਰਦੇ ਪਏ ਹੈ। ਜਿੰਨੇ ਆਸ-ਪਾਸ ਲੋਕ ਹੈ, ਠੀਕ ਹੈ ਨਾ, ਉਹਨਾਂ ਦਾ ਕੋਈ ਐਨਓਸੀ ਨਹੀਂ ਲਿਆ ਜਾਂਦਾ। ਜਿਹੜੇ ਲੋਕ ਉੱਥੇ ਰਹਿ ਰਹੇ ਆ, ਤੁਸੀਂ ਖਾਂਬੜੇ ਦੀ ਹਾਲਤ ਦੇਖੋ, ਸੰਡੇ ਨੂੰ ਜੇ 4 ਲੱਖ ਬੰਦਾ ਉੱਥੇ ਜਾਂਦਾ ਹੈ, ਜਿਹੜਾ ਖਾਂਬੜੇ ਅੱਜ ਤੋਂ 20 ਸਾਲ ਪਹਿਲਾਂ ਜਿਹਦਾ ਘਰ ਸੀ ਇੱਥੇ, ਨਾ ਉਹ ਆਪਣੇ ਘਰ ਚੋਂ ਨਿਕਲ ਸਕਦਾ, ਨਾ ਉਹਦੇ ਘਰ ਕੋਈ ਆ ਸਕਦਾ। ਕਿਸੇ ਤਰੀਕੇ ਦੀ ਐਨਓਸੀ ਰੈਜ਼ੀਡੈਂਟਸ ਤੋਂ ਨਹੀਂ ਲਈ ਜਾਂਦੀ ਕਿ ਸਾਡੇ ਇੱਥੇ ਯਾਰ 4 ਲੱਖ, 5 ਲੱਖ ਬੰਦਾ ਤੁਹਾਡੇ ਗੁਆਂਢ ਵਿੱਚ ਇਕੱਠਾ ਹੋਣਾ ਹੈ, ਠੀਕ ਹੈ, ਤੁਹਾਨੂੰ ਇਸ ਨਾਲ ਕੋਈ ਆਪੱਤੀ ਤਾਂ ਨਹੀਂ, ਜਾਂ ਤੁਹਾਡੀ ਕਿਸੇ ਨਾਲ ਕੁਆਲਿਟੀ ਆਫ ਲਾਈਫ ਤੁਹਾਡੀ ਤਾਂ ਨਹੀਂ ਇਫੈਕਟ ਹੋ ਰਹੀ ਇਸ ਨਾਲ। ਬਟ ਇੱਕ ਬੜਾ ਅਹਿਮ ਮੁੱਦਾ ਹੈ ਕਿ ਇਹ ਸਾਰਿਆਂ ਨੂੰ ਫੰਡ ਕੌਣ ਕਰਦਾ ਪਿਆ?
ਇਹ ਬੜਾ ਇੱਕ ਕ੍ਰਿਟੀਕਲ ਕੁਐਸਚਨ ਹੈ ਕਿ ਪੈਸੇ ਕਿੱਥੋਂ ਆ ਰਹੇ ਹੈ। ਇੱਕ ਮਤਲਬ ਅਨਅਫੀਸ਼ੀਅਲ ਐਸਟੀਮੇਟ ਹੈ, ਇੱਕ ਫੈਮਿਲੀ ਦੀ ਕਨਵਰਜਨ ਦਾ 25-25 ਲੱਖ ਰੁਪਇਆ ਦਿੱਤਾ ਜਾ ਰਿਹਾ। ਇਹਨਾਂ ਨੂੰ ਇਹ ਪੈਸਾ ਕੌਣ ਦੇ ਰਿਹਾ? ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਪੈਸਟਰ ਕੀ ਹੁੰਦਾ ਹੈ, ਆਪਣੇ ਆਪ ਨੂੰ ਪੈਸਟਰ ਕਹਿੰਦੇ ਆ। ਜੇ ਤੁਸੀਂ ਕਹੋਗੇ ਪੈਸਟਰ ਕੌਣ ਹੁੰਦਾ ਹੈ, to become a pastor you generally need to study subjects like biblical and theological studies, preaching and pastoral care, typically culminating in a Master of Divinity, MDiv the degree ਤੁਹਾਨੂੰ ਕਰਨੀ ਪੈਂਦੀ ਹੈ। You need to be an undergraduate, undergraduate ਤੁਸੀਂ ਹੋਵੋਗੇ, ਫਿਰ ਮਾਸਟਰ ਇਨ ਡਿਵਿਨਿਟੀ ਦੀ ਤੁਹਾਨੂੰ ਡਿਗਰੀ ਕਰਨੀ ਪਏਗੀ। ਉਸ ਤੋਂ ਬਾਅਦ you have to be ordained by the church ਤੇ then you have to be given a license by the church. ਉਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਪੈਸਟਰ ਕਹਿ ਸਕਦੇ ਹੋ। ਲੇਕਿਨ ਸਾਡੇ ਆ ਜਿਹੜੇ ਪੰਜਾਬ ਦੇ ਵਿੱਚ ਆਲਮੋਸਟ 65,000 ਪੈਸਟਰ ਹੈ, ਇਹ ਤਾਂ ਜਿਸ ਦਿਨ ਬਣੇ ਆ ਤਾਂ ਉਸੇ ਦਿਨ ਹੀ ਪੈਸਟਰ ਬਣ ਗਏ। ਇਹਨਾਂ ਨੂੰ ਕਿਹਨੇ ਲਾਇਸੈਂਸ ਦਿੱਤਾ ਪੈਸਟਰ ਬਣਨ ਦਾ ਜਾਂ ਆਪਣੇ ਆਪ ਨੂੰ ਪੈਸਟਰ ਕਹਾਉਣ ਦਾ? ਤੇ ਇਹ ਜਿਹੜੇ ਹੈਗੇ ਬੇਸਿਕ ਜਿਹੜੇ ਇਹ ਲੀਗਲ ਮੁੱਦੇ ਹੈਗੇ ਆ, ਜਿਨ੍ਹਾਂ ਨੂੰ ਅਸੀਂ ਹਾਈ ਕੋਰਟ ਵੀ ਜਾ ਕੇ ਅਪਰੋਚ ਕਰਾਂਗੇ and we'll give a memorandum to all the concerned people. ਹੁਣ ਆਪਾਂ ਇਹਨੂੰ ਜਿਹੜਾ ਆਪਾਂ ਪੋਲੀਟੀਕਲ ਐਂਗਲ ਤੋਂ ਸੋਚੀਏ, ਸਾਨੂੰ ਸਾਰਿਆਂ ਨੂੰ ਪਤਾ ਹੈ ਪੰਜਾਬ ਵਿੱਚ ਡੇਰਾਵਾਦ ਜਿਹੜਾ ਹੈ, ਇਹ ਇੰਡੀਆ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੈ, ਤੇ which is very very alarming because Punjab ਇੱਕ ਬਾਰਡਰ ਸਟੇਟ ਹੈ। ਸਾਡੇ ਬਾਰਡਰ ਸਟੇਟ ਹੋਣ ਦੇ ਨਾਤੇ ਸਾਡੇ ਇੱਥੇ ਲਾਅ ਐਂਡ ਆਰਡਰ ਸਭ ਤੋਂ ਸਟਰੋਂਗ ਹੋਣਾ ਚਾਹੀਦਾ, ਬਟ ਸਾਡੇ ਜਿਹੜਾ ਡੇਰਾਵਾਦ ਹੈਗਾ ਉਹ ਇੰਨਾ ਹੱਦਾਂ ਤੱਕ ਵੱਧ ਗਿਆ ਹੈ ਕਿ ਹਰ 10 ਕਿਲੋਮੀਟਰ ਬਾਅਦ ਇੱਕ ਨਵਾਂ ਡੇਰਾ ਆ ਜਾਂਦਾ। ਹੁਣ ਆਪਾਂ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਦੀ ਗੱਲ ਕਰਦੇ ਹਾਂ, ਸਾਡੇ ਹਿੰਦੂ ਭਰਾ ਨਾਲ ਬੈਠੇ ਆ, ਸਿੱਖ ਭਰਾ ਸਾਰੇ ਨਾਲ ਬੈਠੇ ਆ। ਸਾਡਾ ਧਰਮ ਚਾਹੇ ਇੱਕ ਹੈ, ਠੀਕ ਹੈ ਨਾ, ਇੱਕ ਧਰਮ ਨਾਲ ਆਪਾਂ ਐਸੋਸੀਏਟਿਡ ਸਾਰੇ ਬੰਦੇ ਜਿਹੜੇ ਵੀ ਹੈ, ਬਟ ਅਸੀਂ ਇੱਕ ਪਾਰਟੀ ਨੂੰ ਵੋਟ ਨਹੀਂ ਪਾਉਂਦੇ, ਠੀਕ ਹੈ ਨਾ। ਇੱਥੇ ਲਾਲੀ ਜੀ ਬੈਠੇ ਆ, ਭਾਜੀ ਬੈਠੇ ਆ, ਐਮਪੀ ਸਿੰਘ ਭਾਜੀ ਬੈਠੇ ਆ, ਇਹ ਭਾਵੇਂ they all go to a gurdwara, ਇਹ ਸਾਰੇ ਸਰਦਾਰ ਹੈ, ਠੀਕ ਹੈ ਨਾ। I am also Sikh, I don't wear a turban. ਅਸੀਂ ਸਾਰੇ ਗੁਰਦੁਆਰੇ ਜਾਂਦੇ ਹਾਂ, ਬਟ ਅਸੀਂ ਕੋਈ ਇੱਕ ਪੋਲੀਟੀਕਲ ਪਾਰਟੀ ਨੂੰ ਵੋਟ ਨਹੀਂ ਪਾਉਂਦੇ। ਹੁਣ ਮੈਨੂੰ ਨਹੀਂ ਪਤਾ ਕਿਹੜੀ ਪੋਲੀਟੀਕਲ ਪਾਰਟੀ ਨੂੰ ਵੋਟ ਪਾਉਂਦੇ ਆ, ਠੀਕ ਹੈ ਨਾ। ਕੋਈ ਆਮ ਆਦਮੀ ਨੂੰ ਪਾ ਰਿਹਾ ਹੋਏਗਾ, ਕੋਈ ਬੀਜੇਪੀ ਨੂੰ ਪਾ ਰਿਹਾ ਹੋਏਗਾ, ਕੋਈ ਕਾਂਗਰਸ ਨੂੰ ਪਾ ਰਿਹਾ ਹੋਏਗਾ, ਕੋਈ ਅਕਾਲੀਆਂ ਨੂੰ ਪਾ ਰਿਹਾ ਹੋਏਗਾ। ਬੰਦੇ ਦੀ ਆਪਣੀ, ਅਸੀਂ ਨਾ ਪੁੱਛਿਆ ਨਾ ਇੱਕ ਮੈਟਰ ਕਰਦਾ। ਲੇਕਿਨ ਮੈਨੂੰ ਇੱਕ ਗੱਲ ਦੱਸੋ, ਜੇ ਇੱਕ ਡੇਰਾ ਹੈ, ਇੱਕ ਡੇਰੇ ਦੇ 4 ਲੱਖ ਫੋਲੋਅਰਸ ਹੈ, ਉਹ ਬੰਦੇ ਕਿਹਨੂੰ ਵੋਟ ਪਾਣਗੇ? ਉਹ ਉਹਨੂੰ ਹੀ ਵੋਟ ਪਾਣਗੇ ਜਿਨ੍ਹਾਂ ਦਾ ਉਹਨਾਂ ਦਾ ਡੇਰਾ ਹੈੱਡ ਕਹਿ ਰਿਹਾ ਹੈ ਕਿ ਤੁਸੀਂ ਇਹਨਾਂ ਨੂੰ ਵੋਟ ਪਾਓ। ਤੇ ਗੱਲ ਦਾ ਪ੍ਰਮਾਣ ਇਹੀ ਹੈ ਕਿ ਜਦੋਂ ਇਲੈਕਸ਼ਨ ਆਉਂਦੇ ਆ, ਇਹਨਾਂ ਡੇਰਿਆਂ ਕੋਲੇ ਲੋਕੀ ਸਾਰੇ ਪੋਲੀਟੀਕਲ ਲੀਡਰ ਪਹੁੰਚਣਾ ਸਟਾਰਟ ਹੋ ਜਾਂਦੇ ਆ। ਜਿਹਨਾਂ ਨੂੰ ਕਹਿਣਗੇ ਬੰਦਾ ਵੋਟ ਪਾਏਗਾ। ਹੁਣ ਸੋਚੋ ਜੀ, ਜਲੰਧਰ ਵਿੱਚ ਆਪਾਂ ਐਜ਼ਿਊਮ ਕਰੀਏ ਕਿ 10 ਲੱਖ ਬੰਦਾ ਹੈ ਜਿਨ੍ਹਾਂ ਨੇ ਡਿਸਾਈਡ ਕਰਕੇ ਉਹਨਾਂ ਨੇ ਇਲੈਕਟ ਕਰਨਾ ਕਿ ਸਾਡਾ ਐਮਪੀ ਕੌਣ ਬਣੇਗਾ, ਸਾਡਾ ਐਮਐਲਏ ਕੌਣ ਬਣੇਗਾ। ਜੇ ਵਿੱਚੋਂ 4 ਲੱਖ ਬੰਦਾ ਇੱਕੋ ਹੀ ਬੰਦੇ ਨੂੰ ਵੋਟ ਪਾ ਰਿਹਾ ਹੈ, ਤੇ ਕੌਣ ਡਿਸਾਈਡ ਕਰੇਗਾ ਕਿ ਕੌਣ ਐਮਪੀ ਬਣ ਰਿਹਾ ਤੇ ਕੌਣ ਐਮਐਲਏ ਬਣ ਰਿਹਾ? ਜੇ ਸਿਚੁਏਸ਼ਨ ਅਸੀਂ ਕੰਟਰੋਲ ਨਹੀਂ ਕੀਤੀ ਤੇ ਅਗਲੇ 5-10 ਸਾਲਾਂ ਵਿੱਚ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਇਹੀ ਕਹਿਣਾ ਚਾਹੀਦਾ ਕਿ ਇਲੈਕਸ਼ਨਾਂ ਦੇ ਪੈਸੇ ਵੇਸਟ ਨਾ ਕਰੋ। ਇਹ ਜਿਹੜੇ ਲੀਡਰ ਜਿਹੜੇ ਅਲੱਗ-ਅਲੱਗ ਏਰੀਆ 'ਚ ਬੈਠੇ ਆ, ਇਹਨਾਂ ਨੂੰ ਜਾ ਕੇ ਪੁੱਛ ਲਓ ਤੁਸੀਂ ਕਿਹਨੂੰ ਐਮਐਲਏ ਬਣਾਉਣਾ, ਕਿਹਨੂੰ ਐਮਪੀ ਬਣਾਉਣਾ, ਤਾਂ ਉਹਨਾਂ ਨੂੰ ਚੁੱਪ ਕਰਕੇ ਬਣਾ ਦਿਓ, because that is the result. ਸਾਡੀ ਜਿਹੜੀ ਵੋਟਰ ਟਰਨ ਆਊਟ, ਹੁਣ ਤਰਨਤਾਰਨ ਵੋਟਰ ਟਰਨ ਆਊਟ ਹੈ 50-60% ਹੋਇਆ, ਇਹਨਾਂ ਦਾ ਵੋਟਰ ਟਰਨ ਆਊਟ ਵੀ 100% ਹੈ, because they provide all the conveyances ਕਿ ਜਿੰਨੇ ਬੰਦੇ ਹੈਗੇ ਆ ਸਾਰੇ ਜਾਣਗੇ, and they also take record ਕਿ ਸਾਰੇ ਬੰਦੇ ਗਏ ਆ ਤੇ ਵੋਟਾਂ ਪਾ ਕੇ ਆਏ ਆ ਕਿ ਨਹੀਂ। ਇਹਦੇ ਨਾਲ ਸਾਡਾ ਜਿਹੜਾ ਹੈ ਸਾਡੇ ਕੰਟਰੀ ਦੀ ਡੈਮੋਕ੍ਰੇਸੀ ਕੀ ਰਹਿ ਜਾਏਗੀ? Are we electing the representative ਜਿਨ੍ਹਾਂ ਨੂੰ ਇਲੈਕਟ ਕਰਨਾ ਚਾਹੀਦਾ ਮੈਰਿਟ ਤੇ, or are we electing people ਕਿ ਜਿਹਨੂੰ ਇੱਕ ਬੰਦੇ ਨੇ ਕਹਿਤਾ ਕਿ ਇਹਨੂੰ ਸਾਰੇ ਜਾ ਕੇ ਵੋਟ ਪਾ ਦਿਓ ਤੇ ਭੇਡ ਚਾਲ ਵਿੱਚ ਸਾਰੇ ਉਹਨਾਂ ਨੂੰ ਵੋਟ ਪਾਏ?
ਦੂਸਰਾ ਇੱਕ ਬੜਾ ਇੱਕ ਕਰੂਸ਼ੀਅਲ ਮੁੱਦਾ ਹੈ ਕਿ ਜਦੋਂ ਤੁਹਾਨੂੰ ਅਸੀਂ ਪੰਜਾਬ ਦਾ ਸੈਂਸਸ ਦਿਖਾਇਆ ਹੈ, ਜਿਹੜਾ 2011 ਦਾ ਸੈਂਸਸ ਹੈ, 2011 ਦੇ ਸੈਂਸਸ ਵਿੱਚ 1.26% ਪੋਪੂਲੇਸ਼ਨ ਜਿਹੜੀ ਹੈਗੀ ਹੈ, ਉਹ ਸਾਡੇ ਕ੍ਰਿਸਚੀਅਨਸ ਦੀ ਹੈ। ਤੇ ਜਿਹੜੀ 1.26% ਹੈ in terms of population, that translates to approximate 3.5 lakh. ਕਿ ਸਾਡਾ ਜਿਹੜਾ ਵੀਕਐਂਡ ਤੇ ਸੰਡੇ ਨੂੰ ਸਾਡਾ ਜਿਹੜੀ ਸੰਡੇ ਮਾਸ ਹੁੰਦੀ ਹੈ, 4 ਲੱਖ ਬੰਦਾ ਤੇ ਉਹੀ ਅਟੈਂਡ ਕਰ ਰਿਹਾ। ਤੇ ਕੀ ਇਹ ਜਿਹੜਾ 2011 ਦਾ ਸੈਂਸਸ ਹੈ, ਇਹ ਰੈਲੇਵੈਂਟ ਰਹਿ ਗਿਆ? ਸਾਡੇ ਹੁਣ ਅਨਅਫੀਸ਼ੀਅਲ ਐਸਟੀਮੇਟਸ ਇਹ ਹੈ ਕਿ ਅਪਰੋਕਸੀਮੇਟਲੀ 1.26% ਤੋਂ ਜਿਹੜੇ ਬੰਦੇ ਚਰਚਿਸ ਜਾ ਰਹੇ ਹਨ, ਇਹ ਨਹੀਂ ਕਿ ਜਿਹਨੇ ਆਪਣਾ ਧਰਮ ਕਾਗਜ਼ਾਂ ਤੇ ਕਨਵਰਟ ਨਹੀਂ ਕੀਤਾ, ਬਟ ਜਿਹੜੇ ਕਨਵਰਟ ਹੋ ਚੁੱਕੇ ਹਨ ਰਿਐਲਿਟੀ, ਉਹਨਾਂ ਦੀ ਪੋਪੂਲੇਸ਼ਨ ਅੱਜ 15% ਤੇ ਪਹੁੰਚ ਗਈ ਹੈ। 1.26% ਤੋਂ 15% ਤੇ within a span of 14 years ਇਹ ਪੋਪੂਲੇਸ਼ਨ ਚਲੀ ਗਈ ਹੈ। Is that not alarming enough? ਕੀ ਇਹ ਸਵਾਲ ਖੜਾ ਨਹੀਂ ਹੁੰਦਾ ਕਿ ਇੰਨੇ ਬੜੇ ਲੋਕ, ਆਲਮੋਸਟ 14, 13, 14% ਲੋਕ ਕਿਵੇਂ ਕਨਵਰਟ ਹੋ ਗਏ? It is a very, very big question. ਤੇ ਪੰਜਾਬ ਦਾ ਜਿਹੜਾ ਪੰਜਾਬ ਮਾਈਨੋਰਿਟੀਜ਼ ਕਮਿਸ਼ਨ ਹੈ, ਪੰਜਾਬ ਮਾਈਨੋਰਿਟੀਜ਼ ਕਮਿਸ਼ਨ ਦਾ ਟ੍ਰੈਡੀਸ਼ਨਲੀ ਜਿਹੜੀ ਚੇਅਰਮੈਨਸ਼ਿਪ ਸੀਗੀ, that used to be given to, 5 ਸਾਲ ਕਿਸੇ ਆਪਣੇ ਮੁਸਲਿਮ ਮਾਈਨੋਰਿਟੀ ਨੂੰ ਦਿੱਤੀ ਜਾਂਦੀ ਸੀ, 5 ਸਾਲ ਜਿਹੜੇ ਹੈਗੇ ਕ੍ਰਿਸਚੀਅਨਸ ਨੂੰ ਦਿੱਤੀ ਜਾਂਦੀ ਸੀ। ਤੇ ਕ੍ਰਿਸਚੀਅਨ ਜਿਹੜੇ, ਮੈਂ ਅਸਲੀ ਕ੍ਰਿਸਚੀਅਨਸ ਕਹਾਂਗਾ, ਜਿਹੜੇ ਪ੍ਰੋਟੈਸਟੈਂਟ ਜਾਂ ਕੈਥੋਲਿਕਸ ਵਿੱਚੋਂ ਸੀਗੇ, ਉਹਨਾਂ ਨੂੰ ਆਲਟਰਨੇਟਿਵ ਸੀਟਸ ਦਿੱਤੀਆਂ ਜਾਂਦੀਆਂ ਸੀਗੀਆਂ। ਬਟ ਤੁਹਾਨੂੰ ਪਤਾ ਹੁਣੀ ਰੀਸੈਂਟਲੀ ਰਾਈਟ ਹੈਂਡ ਮੈਨ ਹੈ, ਉਹਨਾਂ ਨੂੰ ਇਸ ਪੋਜੀਸ਼ਨ ਤੇ ਅਪਾਇੰਟ ਕਰ ਦਿੱਤਾ ਗਿਆ। ਤੇ ਜੇ ਆਪਾਂ ਆਪਣਾ ਡੇਟਾ ਦੇਖੀਏ ਕਿ ਜਿਹੜੀ ਕੋਈ ਸਮੁਦਾਇ ਪੋਪੂਲੇਸ਼ਨ ਦਾ 15% ਪਹੁੰਚ ਗਿਆ, ਕੀ ਉਹ ਮਾਈਨੋਰਿਟੀ ਹੈ? ਕੀ ਉਹ ਮਾਈਨੋਰਿਟੀ ਦੀ ਚੇਅਰਮੈਨਸ਼ਿਪ ਉਹ ਕਲੇਮ ਕਰ ਸਕਦੇ ਹੈ? ਕੀ ਸਾਡੇ ਜਿਹੜੇ ਜੈਨਸ ਹੈ, ਉਹ ਮਾਈਨੋਰਿਟੀ ਨਹੀਂ ਹੈ? ਸਾਡੇ ਜਿਹੜੇ ਮੁਸਲਿਮਸ ਹੈ, ਉਹ ਮਾਈਨੋਰਿਟੀ ਨਹੀਂ ਹੈ? ਕੀ ਇਹ ਜਿਹੜੀ ਪੋਜੀਸ਼ਨ ਹੈ ਉਹਨਾਂ ਨੂੰ ਦੇਣੀ ਚਾਹੀਦੀ ਹੈ ਜਿਹਦੀ 1-1, 1.5%, 0.1, 0.2% ਹੈ? ਮਾਈਨੋਰਿਟੀ ਚੇਅਰਮੈਨਸ਼ਿਪ ਉਹਨਾਂ ਨੂੰ ਦੇਣੀ ਚਾਹੀਦੀ ਹੈ ਕਿ ਜਿਹਦੀ 15% ਪੋਪੂਲੇਸ਼ਨ ਪਹੁੰਚ ਗਈ ਹੈ, ਉਹਦੇ ਵੀ ਤੁਸੀਂ ਕਰੈਕਟ ਰਿਲੀਜਨ ਨੂੰ ਨਹੀਂ, ਤੁਸੀਂ ਕਿਸੇ ਮਤਲਬ ਜਿਹੜੀ ਰੋਮਨ ਕੈਥੋਲਿਕ ਚਰਚ ਹੈ ਜਾਂ ਕੈਥੋਲਿਕ ਜਾਂ ਪ੍ਰੋਟੈਸਟੈਂਟ ਨੂੰ ਤੁਸੀਂ ਸੀਟ ਨਹੀਂ ਦੇ ਰਹੇ। You are giving the seat to ਇੱਕ ਲੋਕਲ ਡੇਰਾ, ਉਹਦੇ ਰਾਈਟ ਹੈਂਡ ਮੈਨ ਨੂੰ ਤੁਸੀਂ ਉਹ ਸੀਟ ਦੇ ਰਹੇ ਹੋ। ਉਹਦਾ ਕੀ ਮਤਲਬ ਹੋ ਸਕਦਾ, ਦੱਸੋ? Is that not a political move? ਮੇਰੀ ਰਿਕੁਐਸਟ ਹੈ ਇੱਕ ਲਿਸਟ ਆਫ ਡਿਮਾਂਡਸ ਸਾਡੀ ਪਲੀਜ਼ ਸੁਣ ਲਓ। ਸਾਡੀ ਜਿਹੜੀ ਪਹਿਲੀ ਡਿਮਾਂਡ ਇਹ ਹੈ ਕਿ introduction of Anti Conversion Bill in Punjab, ਜਿਹੜੇ ਸਾਰੇ ਇਸ਼ੂਜ਼ ਨੂੰ ਐਡਰੈਸ ਕਰੇ, ਜਿਵੇਂ ਮਹਾਰਾਸ਼ਟਰ, ਅਸਾਮ, ਰਾਜਸਥਾਨ, ਕਰਨਾਟਕਾ, ਬਿਹਾਰ ਵਿੱਚ ਜਿਹੜੇ ਬਿਲਸ ਆ ਚੁੱਕੇ ਹੈ, ਜਿਨ੍ਹਾਂ ਵਿੱਚ ਬਲੈਕ ਮੈਜਿਕ ਐਕਟ ਤੇ ਮੈਜਿਕ ਰੈਮੇਡੀਜ਼ ਨੂੰ ਕਿਉਰ ਕਰਨ, ਏਲਮੈਂਟਸ ਕਿਉਰ ਕਰਨ ਵਾਸਤੇ 7 ਸਾਲ ਦੀ ਕੈਦ ਹੈ। ਇਹ ਸਾਨੂੰ ਆਪਣੇ ਸਟੇਟ ਵਿੱਚ ਚਾਹੀਦੀ ਹੈ। ਜੇ ਕੋਈ ਕਿਸੇ ਨੂੰ ਐਦਾਂ ਦਾ ਬਹਿਕਾਵਾ ਦੇ ਕੇ ਕਿ ਤੇਰੇ ਅਸੀਂ ਬਿਮਾਰੀਆਂ ਠੀਕ ਕਰ ਰਹੇ ਹਾਂ, ਜੇ ਉਹਨੂੰ ਕੋਈ ਕਨਵਰਟ ਕਰਾ ਰਿਹਾ ਹੈ, ਉਹਨੂੰ ਇਹਦੇ ਨਾਲ ਸਜ਼ਾ ਹੋਏਗੀ। ਇੱਕ ਅਸੀਂ ਕਹਿੰਦੇ ਹਾਂ, 2011 ਤੋਂ ਬਾਅਦ ਕੋਈ ਸੈਂਸਸ ਨਹੀਂ ਹੋਇਆ, ਗਰਾਊਂਡ ਰਿਐਲਿਟੀ ਬਿਲਕੁਲ ਬਦਲ ਗਈ ਹੈ, ਲੋਕਾਂ ਦਾ ਧਰਮ ਪੇਪਰ ਤੇ ਹੋਰ ਹੈ ਤੇ ਅਸਲ ਵਿੱਚ ਹੋਰ ਹੈ। ਨਵਾਂ ਸੈਂਸਸ ਹੋਣਾ ਚਾਹੀਦਾ ਹੈ, ਜਿਸ ਵਿੱਚ ਬਿਲਕੁਲ ਐਕਿਊਰੇਟ ਡੇਟਾ ਸਾਨੂੰ ਚਾਹੀਦਾ ਹੈ ਕਿ ਜਿਹੜਾ ਬੰਦਾ ਜਿਹੜੇ ਧਰਮ ਨੂੰ ਫੋਲੋ ਕਰਦਾ ਹੈ, ਉਹਦਾ ਪੇਪਰ ਤੇ ਉਹੀ ਧਰਮ ਹੋਣਾ ਚਾਹੀਦਾ। ਤੀਸਰੀ, ਜਿਹੜੀ ਵੀ ਰਿਜ਼ਰਵੇਸ਼ਨ ਬੈਨੀਫਿਟਸ ਹੈਗੇ ਹੈ, ਜਿਹੜੇ ਬੰਦੇ ਹਿੰਦੂ ਜਾਂ ਸਿੱਖ ਧਰਮ ਛੱਡ ਕੇ ਕਿਸੇ ਨੇ ਹੋਰ ਧਰਮ ਅਪਣਾ ਲਿਆ ਹੈ, ਜਿਹਨੂੰ ਬਾਈ ਲਾਅ ਰਿਜ਼ਰਵੇਸ਼ਨ ਦੇ ਬੈਨੀਫਿਟਸ ਨਹੀਂ ਹੈ, ਉਹਨਾਂ ਦੇ ਰਿਜ਼ਰਵੇਸ਼ਨ ਦੇ ਬੈਨੀਫਿਟਸ ਬੰਦ ਕੀਤੇ ਜਾਣ।
ਇੱਕ ਜਿਹੜਾ ਸਿੱਖੀ ਸਰੂਪ ਹੈ, ਐਮਪੀ ਸਿੰਘ ਜੀ ਨੇ ਪੁਆਇੰਟ ਰੇਜ਼ ਕੀਤਾ ਕਿ ਬੰਦੇ ਕਨਵਰਟ ਹੋ ਰਹੇ ਆ ਬਟ ਆਪਣਾ ਸਿੱਖੀ ਸਰੂਪ ਨਹੀਂ ਛੱਡ ਰਹੇ। ਜਿਹੜਾ ਰਿਲੀਜਨ ਕਨਵਰਟ ਆਪਣਾ, ਜੇ ਕੋਈ ਸਿੱਖੀਜ਼ਮ ਛੱਡ ਰਿਹਾ ਹੈ, ਸਾਡੀ ਉਹਨੂੰ ਰਿਕੁਐਸਟ ਹੈ ਕਿ ਪਲੀਜ਼ ਆਪਣਾ ਸਿੱਖੀ ਸਰੂਪ ਵੀ ਛੱਡੋ, because ਉਹ ਤੁਹਾਡੇ ਧਰਮ ਨਾਲ ਐਸੋਸੀਏਟਿਡ ਹੀ ਨਹੀਂ ਹੈ। It makes no sense. ਦੂਸਰਾ, ਜਿੰਨਾ ਵੀ ਆ ਮੈਜੀਕਲ ਕਿਉਰ ਤੇ ਮਿਰੇਕਲ ਹੀਲਿੰਗ ਹੈ, ਇਹਦੀਆਂ ਜਿੰਨੀਆਂ ਆਨਲਾਈਨ ਵੀਡੀਓਜ਼ ਹੈ, ਆਫਲਾਈਨ ਵੀਡੀਓਜ਼ ਹੈ, ਜਿਹੜਾ ਪ੍ਰਚਾਰ ਮੈਜੀਕਲ ਹੀਲਿੰਗ ਦਾ ਕਿਸੇ ਵੀ ਬੰਦੇ ਵੱਲੋਂ ਕੀਤਾ ਜਾ ਰਿਹਾ ਹੈ, all those advertisements, everything, videos, ਜਿੰਨਾ ਮੀਡੀਆ ਹੈਗਾ, that should be taken down. ਤੇ ਇੱਕ ਵੀ request and inquiry from CBI, RAW, National Investigative Agency ਕਿ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਦੀ ਫੰਡਿੰਗ ਕੌਣ ਕਰ ਰਿਹਾ ਹੈ, ਪੈਸਾ ਕਿੱਥੋਂ ਆ ਰਿਹਾ ਹੈ ਤੇ ਕਿਉਂ ਆ ਰਿਹਾ ਹੈ। ਤੇ ਲਾਸਟ ਆਪਾਂ ਜਿਹੜੀ ਹੈਗੀ ਹੈ ਅਨਾਉਂਸਮੈਂਟਸ ਕੁਝ ਕਰਨ ਲੱਗੇ ਆ। ਤੁਹਾਡੇ ਸਾਰਿਆਂ ਦਾ ਇਹੀ ਸਵਾਲ ਸੀਗਾ ਕਿ ਅਸੀਂ ਕੀ ਕਰਨਾ ਹੈ, ਅਸੀਂ ਕੀ ਕਰ ਰਹੇ ਹਾਂ, ਕੀ ਅਸੀਂ ਕੀਤਾ ਹੈ। ਇਹਨੂੰ ਮੈਂ ਬਰੀਫਲੀ ਐਡਰੈਸ ਕਰ ਰਿਹਾ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਾਰੇ ਇਸ਼ੂਜ਼ ਦਾ ਜਿਹੜਾ ਮੈਮੋਰੈਂਡਮ ਹੈਗਾ, Chief Minister of Punjab, Chief Justice Punjab and Haryana High Court ਤੇ ਗਵਰਨਰ ਆਫ ਪੰਜਾਬ ਨੂੰ ਜਾ ਕੇ ਅਸੀਂ ਇਹ ਸਾਰੇ ਇਸ਼ੂਜ਼ ਦਾ ਮੈਮੋਰੈਂਡਮ ਦੇਵਾਂਗੇ। ਉਹਨਾਂ ਨੂੰ ਹੱਥ ਜੋੜ ਕੇ ਰਿਕੁਐਸਟ ਵੀ ਕਰਾਂਗੇ ਕਿ ਇਸ ਤੇ ਐਕਸ਼ਨ ਐਟ the ਅਰਲੀਐਸਟ ਲਿਆ ਜਾਏ, because ਜਿਹੜੀ ਸਿਚੁਏਸ਼ਨ ਹੈ ਇਹ ਗ੍ਰੇਵ ਤਾਂ ਬਹੁਤ ਪਹਿਲਾਂ ਹੋ ਚੁੱਕੀ ਸੀ, ਹੁਣ ਕ੍ਰਿਟੀਕਲ ਹੋ ਚੁੱਕੀ ਹੈ and we are at a point of no return. ਜੇ ਇਹਨੂੰ ਨਾ ਡੀਲ ਕੀਤਾ ਗਿਆ, ਅਗਲੇ 5 ਸਾਲ ਵਿੱਚ ਪੰਜਾਬ ਤੇ ਪੰਜਾਬੀਅਤ ਪੂਰੀ ਖਤਮ ਹੋ ਜਾਏਗੀ। ਦੂਸਰਾ, ਜਿਹੜਾ ਮੈਜਿਕ ਮਿਰੇਕਲਸ ਹੈਗੇ ਆ, ਇਹਨਾਂ ਦੇ ਅਗੇਂਸਟ ਅਸੀਂ ਪੰਜਾਬ ਐਂਡ ਹਰਿਆਣਾ ਕੋਰਟ ਵਿੱਚ we are filing a PIL for this ਕਿ ਜਿਹੜਾ ਵੀ ਬੰਦਾ ਇਸ ਵਿੱਚ ਕਰ ਰਿਹਾ ਹੈ, ਉਹਨੂੰ ਅਕੋਰਡਿੰਗ ਐਗਜ਼ਿਸਟਿੰਗ ਜਿਹੜੇ ਲਾਜ਼ ਹੈ, ਉਹਨਾਂ ਦੇ ਹਿਸਾਬ ਨਾਲ ਹੀ ਸਜ਼ਾ ਦਿੱਤੀ ਜਾ ਸਕਦੀ ਹੈ ਤੇ ਅਸੀਂ ਇਹਦਾ ਕੇਸ ਅਸੀਂ ਫਾਈਲ ਕਰਾਂਗੇ। Also we'll file a case ਜਿਹੜੇ ਰਿਜ਼ਰਵੇਸ਼ਨ ਬੈਨੀਫਿਟਸ ਜਿਹੜੇ ਬੰਦੇ ਮਿਸਯੂਜ਼ ਕਰ ਰਹੇ ਹੈ, ਉਹਨਾਂ ਦੇ ਰਿਜ਼ਰਵੇਸ਼ਨ ਬੈਨੀਫਿਟਸ ਜਿਹੜੇ ਹੈਗੇ ਉਹ ਰੋਕੇ ਜਾਣ। ਦੂਸਰਾ, ਬੜੇ ਲੋਕਾਂ ਨੇ ਸਵਾਲ ਕੀਤਾ ਕਿ ਤੁਹਾਨੂੰ ਕੋਈ ਬੰਦਾ ਜਾਣਦਾ ਹੈ ਕਿ ਜਿਹਦੇ ਨਾਲ ਐਵੇਂ ਹੋਇਆ, ਜਿਹਦਾ ਧੱਕੇ ਨਾਲ ਧਰਮ ਪਰਿਵਰਤਨ ਹੋਇਆ ਹੈ। ਸਾਨੂੰ ਕੁਝ ਜਾਣਦੇ ਆ, ਕੁਝ ਆਪਾਂ ਹੋਰ ਵੀ ਲੋਕਾਂ ਨੂੰ ਜਾਣਨਾ ਚਾਹਾਂਗੇ। ਤੇ ਪੰਜਾਬ ਬਚਾਓ ਅੰਦੋਲਨ ਵੱਲੋਂ ਮੈਂ 2 ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਅਨਾਉਂਸ ਕਰ ਰਿਹਾ ਕਿ ਜਿਹੜੇ ਬੰਦੇ ਨਾਲ ਧੱਕੇ ਨਾਲ ਜਿਹਦਾ ਧਰਮ ਕਨਵਰਜਨ ਹੋਇਆ ਹੈ ਜਾਂ ਜਿਹਨੂੰ ਵਰਗਲਾ ਕੇ ਇਹਨਾਂ ਨੇ ਕਿਸੇ ਦਾ ਧਰਮ ਕਨਵਰਜਨ ਕੀਤਾ ਹੈ ਜਾਂ ਕਿਸੇ ਨਾਲ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਹੈ, ਉਹ ਸਾਹਮਣੇ ਆਓ, ਤੁਹਾਡੀ ਆਇਡੈਂਟੀਟੀ ਹਿਡਨ ਰੱਖੀ ਜਾਊਗੀ। 2 ਲੱਖ ਰੁਪਏ ਦਾ ਕੈਸ਼ ਪ੍ਰਾਈਜ਼ ਸਾਡੀ ਆਰਗੇਨਾਈਜੇਸ਼ਨ ਵੱਲੋਂ ਤੁਹਾਨੂੰ ਦਿੱਤਾ ਜਾਏਗਾ। ਤੇ ਕੋਈ ਵੀ ਹਿੰਦੂ ਜਾਂ ਸਿੱਖ ਭਰਾ ਜਿਹੜਾ ਕੋਈ ਐਦਾਂ ਦੇ ਰੀਜ਼ਨਸ ਕਰਕੇ ਕਨਵਰਟ ਹੋਇਆ ਕਿ ਮੈਨੂੰ ਉੱਥੇ ਰੋਟੀ ਪਾਣੀ ਮਿਲ ਰਿਹਾ ਹੈ ਜਾਂ ਮੈਨੂੰ ਪੈਸੇ ਮਿਲਦੇ ਪਏ ਹੈ ਜਾਂ ਮੈਨੂੰ ਕਿਸੇ ਨੇ ਘਰ ਬਣਾ ਕੇ ਦੇਤਾ ਜਾਂ ਮੈਨੂੰ ਕਿਸੇ ਤਰੀਕੇ ਦੀ ਮੇਰੀ ਹੈਲਪ ਕਰਤੀ, ਉਹ ਪਲੀਜ਼ ਸਾਡੇ ਸੰਪਰਕ ਵਿੱਚ ਆਓ। ਸਾਰੇ ਹਿੰਦੂ ਤੇ ਸਿੱਖ ਸੰਸਥਾਵਾਂ ਤੁਹਾਡੀ ਜਿੰਨੀ ਮਦਦ ਤੁਸੀਂ ਕਹੋਗੇ, ਉਸ ਤੋਂ ਵੱਧ ਮਦਦ ਕੀਤੀ ਜਾਏਗੀ।
ਕਿਵੇਂ ਸੰਪਰਕ ਕਰਨ?
ਭਾਜੀ, ਸਾਡਾ, ਮੈਂ ਤੁਹਾਨੂੰ ਆਪਣਾ ਫੋਨ ਨੰਬਰ ਦੇ ਰਿਹਾ, ਸਾਰੇ ਫੋਨ ਨੰਬਰ ਪਲੀਜ਼ ਨੋਟ ਕਰ ਲਓ, 9779379977। ਮੈਂ ਰਿਪੀਟ ਕਰ ਰਿਹਾ, 9779379977, ਇਹ ਸਾਡਾ ਨੰਬਰ ਹੈ। ਤੇ ਜੇ ਕੋਈ ਵੀ ਫੋਰਸਡ ਕਨਵਰਜਨ, ਜੇ ਕੋਈ ਦੇਖ ਰਿਹਾ ਕਿ ਕਿਸੇ ਨੂੰ ਧੱਕੇ ਨਾਲ ਕਨਵਰਟ ਕਰਾਇਆ ਜਾ ਰਿਹਾ ਹੈ ਜਾਂ ਕਿਸੇ ਨੂੰ ਵਰਗਲਾ ਕੇ ਕਨਵਰਟ ਕਰਾਇਆ ਜਾ ਰਿਹਾ ਹੈ, ਸਾਨੂੰ ਪਲੀਜ਼ ਕਾਲ ਕਰੋ। ਸਾਡੀ ਟੀਮ ਮੌਕੇ ਤੇ ਪਹੁੰਚੇਗੀ ਤੇ ਉਹ ਜਿਹੜੀ ਰਿਲੀਜੀਅਸ ਕਨਵਰਜਨ ਹੈ, ਉਹਨੂੰ ਰੁਕਵਾਏਗੀ।
ਤੇ ਮੇਰੀ ਇਹ ਜਿੰਨੇ ਪੈਸਟਰਸ ਹੈਗੇ ਆ, ਠੀਕ ਹੈ ਨਾ, ਇਨਕਲੂਡਿੰਗ ਆਲ ਦਾ ਪੈਸਟਰ ਜਿਹੜੇ ਹੈਗੇ ਆ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਵੀ ਹੈ, ਛੋਟਾ ਭਰਾ ਸਮਝ ਕੇ ਇੱਕ ਸਲਾਹ ਵੀ ਮੰਨ ਲਓ, ਤੇ ਇੱਕ ਮੇਰੇ ਵੱਲੋਂ ਐਜ਼ ਅ ਪੰਜਾਬੀ ਇੱਕ ਵਾਰਨਿੰਗ ਵੀ ਸਮਝ ਲਓ ਕਿ ਜਿਹੜਾ ਤੁਹਾਡਾ ਇਹ ਪਾਪ ਦਾ ਘੜਾ ਹੈ ਭਰ ਚੁੱਕਾ ਹੈ, ਇਹ ਜਿਹੜੇ ਕੰਮ ਹੈ ਬੰਦ ਕਰ ਦਿਓ, ਕਿਉਂਕਿ ਤੁਸੀਂ ਪੰਜਾਬੀਆਂ ਦਾ ਪਿਆਰ ਹੀ ਦੇਖਿਆ, ਅਜੇ ਤੱਕ ਪੰਜਾਬੀਆਂ ਦਾ ਗੁੱਸਾ ਨਹੀਂ ਦੇਖਿਆ। ਤੇ ਪਲੀਜ਼ ਇਹ ਜਿਹੜਾ ਕੰਮ ਹੈ, ਇਲੀਗਲ ਕੰਮ ਹੈ, ਇਹਨੂੰ ਬੰਦ ਕੀਤਾ ਜਾਵੇ। Thank you.
ਤੁਸੀਂ ਹੁਣੇ ਗੱਲ ਕੀਤੀ ਹੈ ਵੀ ਜਿਹੜੀ ਕਨਵਰਟ ਹੋ ਗਏ ਆ, ਲੇਕਿਨ ਸਿੱਖੀ ਸਰੂਪ ਇਹ ਵੀਡੀਓ ਵੀ ਆਪਾਂ ਇੱਕ ਦੇਖੀ ਹੈ, ਕੱਲ੍ਹ ਵਾਇਰਲ ਹੋਈ ਹੈ, ਜਿੱਥੇ ਨਿਹੰਗ ਸਿੰਘ ਗਏ ਆ, ਉਹ ਬਾਣਾ ਵੀ ਪਾਇਆ ਸੀਗਾ, ਉਹਨਾਂ ਨੂੰ ਵਾਪਸ ਲਿਆ ਜਾਂਦਾ।
ਜੀ ਜੀ ਜੀ।
ਇਹ ਚੀਜ਼ ਹੋਰ ਹੈ। ਤੁਸੀਂ ਹੁਣੇ ਗੱਲ ਕੀਤੀ ਹੈ ਵੀ 40 ਸਾਲ ਤੇ ਇੰਨੇ ਸਾਲ ਹੋ ਗਏ ਜਿਹੜਾ ਵੀਜ਼ਾ ਨਹੀਂ ਮਿਲਿਆ, ਤਾਂ ਫਿਰ ਵੀ ਇੱਥੇ ਇਲੀਗਲ ਸਾਡੇ ਇੰਡੀਆ ਦੇ ਵਿੱਚ ਆ ਕੇ।
ਭਾਜੀ, ਆਮ ਸੌਰੀ, ਤੁਹਾਡਾ ਥੋੜੀ ਜਿਹੀ ਥੋੜੀ ਜਿਹੀ
ਮੈਂ ਸਰ ਤੁਹਾਡਾ ਜਵਾਬ ਦੇਣਾ ਚਾਹੂੰਗਾ। ਦੇਖੋ, ਅਸੀਂ ਉਸ ਕੌਮ ਚੋਂ ਹੈਗੇ ਹਾਂ ਜਿੱਥੇ ਸ਼ਹੀਦੀ ਦੇਣੀ ਵਧੀਆ ਸਮਝਦੇ ਧਰਮ ਪਰਿਵਰਤਨ ਨਾਲੋਂ, ਠੀਕ ਹੈ ਜੀ। ਸਾਡੇ ਕੌਮ ਦੀਆਂ ਸ਼ਹੀਦੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀਆਂ। ਸੋ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੂੰਗਾ ਜਿਨ੍ਹਾਂ ਨੂੰ ਲੱਗਦਾ ਹੈ ਵਾਕਈ ਇੱਕ ਪਾਸੇ ਲੱਗਣ, ਦੋ ਘਰਾਂ ਦਾ ਪ੍ਰਾਹੁਣਾ ਜਿਹੜਾ ਨਾ ਭੁੱਖਾ ਹੀ ਹੁੰਦਾ ਹੈ। ਸੋ ਮੇਰਾ ਕਹਿਣਾ ਭਾਵ ਹੈ, ਸਰੂਪ ਰੱਖ ਕੇ ਜਾਣਾ ਉੱਥੇ, ਜੇ ਤੁਸੀਂ ਉਹ ਹੈਗੇ ਹੋ ਤੇ ਉਹਨਾਂ ਸਰੂਪ ਤੁਸੀਂ ਐਡਮਿਟ ਕਰ ਲਿਆ ਤੇ ਕਰ ਲਓ ਯਾਰ, ਸਾਡਾ ਸਰੂਪ ਛੱਡੋ। Leave the name Singh from that.
ਭਾਜੀ, ਬੜਾ ਸਿੰਪਲ ਕੁਐਸਚਨ ਹੈ।
ਸਾਨੂੰ ਦੁੱਖ ਲੱਗੇਗਾ ਜੇ ਜਾਣਗੇ ਤਾਂ।
ਜਸਟ ਅ ਸੈਕਿੰਡ, ਸੋਚੋ ਜੇ ਯਾਰ, ਜੇ ਕਿਸੇ ਤਰੀਕੇ ਦਾ, ਮੇਰੀ ਗੱਲ ਸਮਝੋ, ਕਿਸੇ ਬੰਦੇ ਨੇ ਪੂਰਾ ਸਿੱਖ ਪਹਿਰਾਵਾ ਬਾਣਾ ਪਾਇਆ ਹੋਇਆ, ਇੱਥੇ ਇੱਕ ਛੋਟਾ ਜਿਹਾ ਕ੍ਰਾਸ ਆਪਣੇ ਅੰਦਰ ਰੱਖਿਆ ਹੋਇਆ, ਉਹ ਕੋਈ ਕ੍ਰਾਈਮ ਕਮਿਟ ਕਰਦਾ ਹੈ, ਠੀਕ ਹੈ ਨਾ, ਇਦਾਂ ਦੇ ਤਿੰਨ ਚਾਰ ਬੰਦੇ ਕੋਈ ਕ੍ਰਾਈਮ ਕਮਿਟ ਕਰ ਰਹੇ ਆ, ਤੁਸੀਂ ਸੀਸੀਟੀਵੀ ਕੈਮਰੇ 'ਚ ਕੀ ਦੇਖੋਗੇ?
ਸਿੱਖ ਨੇ ਕੀਤਾ।
ਤੁਸੀਂ ਇਹੀ ਕਹੋਗੇ ਨਾ ਸਰਦਾਰ ਬੰਦੇ ਆਏ ਸੀ, ਇਹੀ ਕਹੋਗੇ ਨਾ। ਇਸ ਕਰਕੇ ਸਾਡੀ ਰਿਕੁਐਸਟ ਹੈ, ਪਲੀਜ਼ ਆਪਣੇ ਪਹਿਰਾਵੇ ਨਾਲ ਲੋਕਾਂ ਨੂੰ ਮਿਸਗਾਈਡ ਨਾ ਕਰੋ। ਜਿਹੜਾ ਧਰਮ ਤੁਸੀਂ ਫੋਲੋ ਕਰ ਰਹੇ ਹੋ, ਠੀਕ ਹੈ ਨਾ, ਹੁਣ ਇੱਕ ਮੁਸਲਮਾਨ ਪੱਗ ਤਾਂ ਨਹੀਂ ਪਾਉਂਦਾ, ਨਹੀਂ ਪਾਉਂਦਾ ਨਾ, ਤੇ ਜਿਹੜਾ ਤੁਸੀਂ ਲੋਕਾਂ ਨੂੰ ਮਿਸਗਾਈਡ ਕਰ ਰਹੇ ਹੋ, ਨਾ ਕਰੋ ਪਲੀਜ਼।